ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਸਾਰੇ ਜਾਣਦੇ ਹੀ ਹੋ ਮਸ਼ਹੂਰ ਬਲੌਗਰ ਡਾਕੂ ਦੇ ਘਰੇ ਥੋੜੇ ਦਿਨ ਪਹਿਲਾਂ ਹੀ ਇੱਕ ਪੁੱਤ ਨੇ ਜਨਮ ਲਿਆ ਹੈ ਅਤੇ ਪਹਿਲਾਂ ਇਹਨਾਂ ਨੇ ਇਹ ਬਿਲਕੁਲ ਵੀ ਨਹੀਂ ਦੱਸਿਆ ਸੀ ਵੀ ਇਹਨਾਂ ਦੇ ਘਰ ਜਿਹੜਾ ਇੱਕ ਨਵਾਂ ਇਹ ਬੱਚਾ ਹੋਇਆ ਹੈ ਉਹ ਬੇਟਾ ਹੈ ਜਾਂ ਬੇਟੀ। ਪਰ ਹੁਣ ਕੱਲ ਦੇ ਵਲੌਗ ਦੇ ਵਿੱਚ ਇਸ ਵੀਰ ਨੇ ਰਿਵੀਲ ਕੀਤਾ ਹੈ ਵੀ ਸਾਡੇ ਘਰ ਛੋਟੇ ਬੱਚੇ ਨੇ, ਜਾਣੀ ਕਿ ਪੁੱਤ ਨੇ ਜਨਮ ਲਿਆ ਹੈ ਅਤੇ ਉਸ ਦਾ ਫੇਸ ਵੀ ਅੱਜ ਹੀ ਰਿਵੀਲ ਕਰ ਦਿੱਤਾ ਹੈ। ਇਸ ਨਾਲ ਹੀ ਇਹ ਬਹੁਤ ਹੀ ਜ਼ਿਆਦਾ ਵਧੀਆ ਗੱਲ ਹੈ ਵੀ ਇਸ ਵੀਰ ਨੇ ਬਿਨਾਂ ਕਿਸੇ ਡਰਾਮੇ ਤੋਂ ਆਪਣੇ ਪੁੱਤ ਦਾ ਫੇਸ ਹੈ ਜਿਹੜਾ ਰਿਵੀਲ ਕਰ ਦਿੱਤਾ ਅਤੇ ਜੈਂਡਰ ਦੱਸ ਦਿੱਤਾ, ਕਿਉਂਕਿ ਬਹੁਤ ਸਾਰੇ ਵਲੌਗਰ ਅਜਿਹਾ ਕੁਝ ਕਰਦੇ ਹਨ ਅਤੇ ਬਹੁਤ ਸਾਰੇ ਡਰਾਮੇ ਕਰਦੇ ਹਨ ਜਿਸ ਦੇ ਨਾਲ ਦਿਨੋਂ ਦਿਨ ਬਲੌਗ ਪਾਉਂਦੇ ਹਨ, ਬਟ ਸਹੀ ਜਾਣਕਾਰੀ ਹੈ ਜਿਹੜੀ ਉਹ ਜਲਦੀ ਨਹੀਂ ਦਿੰਦੇ। ਇਸ ਕਰਕੇ ਇਹਨਾਂ ਨੇ ਅਜਿਹਾ ਕੁਝ ਵੀ ਨਹੀਂ ਕੀਤਾ, ਬਿਲਕੁਲ ਸਿੱਧੇ ਸਾਦੇ ਢੰਗ ਨਾਲ ਜਿਹੜੀ ਸਾਰੀ ਸੱਚਾਈ ਹੈ ਆਪਣੇ ਬੱਚੇ ਦੀ ਵੀ ਜੈਂਡਰ ਕੀ ਹੈ ਅਤੇ ਬੱਚੇ ਦਾ ਫੇਸ ਰਿਵੀਲ ਈਜ਼ੀਲੀ ਕਰ ਦਿੱਤਾ ਹੈ। ਇਸ ਦੇ ਨਾਲ ਹੀ ਇਸ ਵੀਰ ਨੇ ਇਹ ਵੀ ਗੱਲ ਦੱਸੀ ਸੀ ਵੀ ਸਾਨੂੰ ਬਹੁਤ ਸਾਰੇ ਕਮੈਂਟ ਆਏ ਸੀ ਜਿਸ ਦੇ ਵਿੱਚ ਇਹ ਗੱਲ ਕਹੀ ਗਈ ਸੀ ਵੀ ਤੁਹਾਨੂੰ ਪਹਿਲਾਂ ਹੀ ਕਿਵੇਂ ਪਤਾ ਸੀ ਵੀ ਛੋਟਾ ਡਾਕੂ, ਜਾਣੀ ਕਿ ਇਹ ਏਦਾਂ ਕਹਿ ਦਿੰਦੇ ਸੀ ਵੀ ਜੇਕਰ ਪੁੱਤ ਹੋਇਆ ਤਾਂ ਉਹ ਛੋਟਾ ਡਾਕੂ ਹੋਵੇਗਾ, ਵੀ ਤੁਹਾਨੂੰ ਕਿੱਦਾਂ ਪਤਾ ਸੀ ਵੀ ਜਿਹੜਾ ਤੁਹਾਡੇ ਘਰ ਬੇਬੀ ਬੁਆਏ ਹੀ ਆਵੇਗਾ। ਇਸ ਵੀਰ ਨੇ ਇਹ ਗੱਲ ਦੱਸੀ ਵੀ ਸਾਨੂੰ ਕੁਝ ਵੀ ਨਹੀਂ ਪਤਾ ਸੀ ਵੀ ਸਾਡੇ ਘਰ ਪੁੱਤ ਆਵੇਗਾ ਜਾਂ ਧੀ, ਅਸੀਂ ਵੈਸੇ ਹੀ ਇਹ ਗੱਲ ਕਹਿ ਦਿੰਦੇ ਸੀ ਵੀ ਛੋਟਾ ਡਾਕੂ ਆਵੇਗਾ, ਚਾਹੇ ਪੁੱਤ ਹੋਵੇ ਚਾਹੇ ਧੀ। ਇਹਨਾਂ ਨੇ ਕਿਹਾ ਵੀ ਸਾਨੂੰ ਕੁਝ ਵੀ ਨਹੀਂ ਪਤਾ ਸੀ ਵੀ ਸਾਡੇ ਘਰ ਕੀ ਬੇਬੀ ਆਵੇਗਾ, ਇਸ ਲਈ ਇਸ ਚੀਜ਼ ਤੇ ਕੋਈ ਵੀ ਵਿਵਾਦ ਖੜਾ ਨਾ ਕੀਤਾ ਜਾਵੇ ਅਤੇ ਇਹਨਾਂ ਨੇ ਬਹੁਤ ਹੀ ਸੋਹਣੇ ਢੰਗ ਦੇ ਨਾਲ ਆਪਣੇ ਪੁੱਤ ਦੀਆਂ ਖੁਸ਼ੀਆਂ ਨੇ ਜਿਹੜੀਆਂ ਸਿੱਧੇ ਸਾਦੇ ਤਰੀਕੇ ਨਾਲ ਮਨਾਈਆਂ।